ਪਿੰਡ ਸੇਖੋਂ ਮੁਕਤਸਰ ਤੋਂ ਹੈਗੇ ਆ। ਇਹਨਾਂ ਦਾ ਖਾਸੀਅਤ ਆ ਕਿ ਇਹਨਾਂ ਨੂੰ ਸਿੱਖੀ ਵਿਰਸੇ 'ਚ ਮਿਲੀ ਹੈ। ਇਹਨਾਂ ਦੇ ਨਾਨਾ ਜੀ ਜੈਤੋ ਦੇ ਮੋਰਚੇ ਵਿੱਚ ਇਹਨਾਂ ਨੇ ਹਿੱਸਾ ਲਿਆ ਸੀ, ਸਰਦਾਰ ਪ੍ਰਦੁਮਨ ਸਿੰਘ ਜੀ। ਤੇ ਇੱਕ ਵਾਰ ਘਰ ਦੇ ਵਿੱਚ ਸਿੱਖੀ ਆ ਗਈ, ਮਾਂ ਬਾਪ ਕੋ ਆਈ ਤੇ ਉਹੀ ਚੀਜ਼ ਇਹਨਾਂ ਨੂੰ ਪਾਸ ਹੋ ਗਈ। ਤੇ ਇਹਨਾਂ ਦਾ ਖਾਸ ਚੀਜ਼ ਜਿਹੜੀ ਹੈ, ਪਹਿਲਾਂ ਤਾਂ ਇਹ ਕਹਿੰਦੇ ਸੀ ਵੀ ਮੈਂ ਵੀ ਬਾਕੀਆਂ ਵਾਂਗੂ, ਐਂਡ ਮੈਂ ਵੀ ਉਹਨਾਂ ਚੋਂ ਹੀ ਹਾਂ, ਵੀ ਜੋ ਕੁਛ ਸੁਣਿਆ ਕਰ ਲਿਆ ਤੇ ਉਹਨੂੰ ਹੀ ਸਿੱਖੀ ਮੰਨ ਲਿਆ। ਲੇਕਿਨ ਹੁਣ ਪਿਛਲੇ ਕੁਝ ਸਾਲਾਂ ਤੋਂ ਗੁਰਬਾਣੀ ਨੂੰ ਪੜ੍ਹਨਾ, ਸਮਝਣਾ ਤੇ ਅਪਣਾਉਣਾ, ਇਹ ਮਾਰਗ ਇਹਨਾਂ ਨੇ ਆਪਣੇ ਲਈ ਚੁਣਿਆ ਹੋਇਆ ਤੇ ਨਾਲ ਨਾਲ ਗੁਰਬਾਣੀ ਦੇ ਸੁਨੇਹੇ ਨੂੰ ਬਾਕੀਆਂ ਨਾਲ ਸਾਂਝੇ ਕਰਨਾ, ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸੇਵਾ ਕਰਨੀ ਗੁਰਬਾਣੀ ਵਿਆਖਿਆ ਦੀ, ਬੜੇ ਚੰਗੇ ਤਰੀਕੇ ਨਾਲ ਇਹ ਸੇਵਾ ਕਰ ਰਹੇ ਆ ਸਿੱਖੀ ਦੀ। ਮੇਰਾ ਭਾਵ ਹੈ ਬੀਬੀ ਅਮਨਜੋਤ ਕੌਰ ਜੀ ਕੋਲੋਂ। ਤੇ ਹੁਣ ਮੈਂ ਬੀਬੀ ਅਮਰਜੋਤ ਕੌਰ ਜੀ ਨੂੰ ਕਹਾਂਗਾ ਕਿ ਕਿਰਪਾ ਕਰਕੇ ਆਪਣੇ ਵਿਚਾਰ ਸਾਂਝੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਿਸ਼ਾ ਸਭ ਆਪ ਨੂੰ ਪਤਾ ਹੀ ਹੈ ਜੀ। ਗੁਰਦੁਆਰਾ ਸਿਰਫ ਇੱਟਾਂ ਤੇ ਪੱਥਰਾਂ ਦੀ ਇਮਾਰਤ ਨਹੀਂ, ਇਹ ਸਿੱਖੀ ਦਾ ਜੀਵੰਤ ਕੇਂਦਰ ਹੈ। ਗੁਰਦੁਆਰੇ ਸਿੱਖ ਕੌਮ ਦੇ ਆਤਮਿਕ, ਨੈਤਿਕ ਅਤੇ ਸਮਾਜਿਕ ਜੀਵਨ ਦੇ ਕੇਂਦਰ ਰਹੇ ਹਨ। ਪਰ ਅਫਸੋਸ ਕਿ ਅੱਜ ਕੱਲ੍ਹ ਗੁਰਦੁਆਰੇ ਸਿਰਫ ਗੁਰਬਾਣੀ ਪਾਠ ਕਰਨ, ਕੀਰਤਨ ਕਰਨ ਅਤੇ ਲੰਗਰ ਪ੍ਰਥਾ ਤੱਕ ਹੀ ਸੀਮਤ ਰਹਿ ਗਏ ਹਨ, ਜਾਂ ਮਰੇ ਪ੍ਰਾਣੀ ਦੇ ਭੋਗ ਪਾਉਣ ਵਾਸਤੇ। ਸਿੱਖੀ ਦੀ ਅਸਲ ਰੂਹ, ਸਿੱਖਿਆ, ਸੇਵਾ ਅਤੇ ਪ੍ਰਚਾਰ ਤੋਂ ਬਹੁਤ ਪਿੱਛੇ ਰਹਿ ਗਏ ਹਨ। ਇਸ ਲਈ ਜ਼ਰੂਰਤ ਹੈ ਗੁਰਦੁਆਰਿਆਂ ਨੂੰ ਮੁੜ ਸਿੱਖੀ ਧਰਮਸ਼ਾਲਾ ਬਣਾਇਆ ਜਾਵੇ, ਜਿੱਥੇ ਸਿੱਖੀ ਦੀ ਸਿੱਖਿਆ, ਗੁਰਬਾਣੀ ਦਾ ਗਿਆਨ ਅਤੇ ਜੀਵਨ ਦੇ ਅਸੂਲ ਸਿਖਾਏ ਜਾਣ। ਗੁਰਦੁਆਰਾ ਗੁਰੂ ਉਪਦੇਸ਼ ਦਾ ਸੋਮਾ, ਧਾਰਮਿਕ ਸਿੱਖਿਆ, ਸੁਚੱਜੇ ਜੀਵਨ ਦਾ ਕੇਂਦਰ, ਸਮਾਜ ਸੇਵਾ ਅਤੇ ਸਾਂਝੀਆਂ ਪੰਥਕ ਵਿਚਾਰਾਂ ਵਾਸਤੇ ਸਿਖਲਾਈ ਕੇਂਦਰ ਹੁੰਦੇ ਸਨ, ਜਿੱਥੇ ਹਰ ਸ਼੍ਰੇਣੀ ਅਤੇ ਹਰ ਜਾਤ ਦੇ ਮਨੁੱਖ ਇਕੱਠੇ ਹੋ ਕੇ ਸੰਗਤ ਦੇ ਰੂਪ ਵਿੱਚ ਬੈਠਦੇ ਅਤੇ ਗੁਰਮੁਖੀ ਦਾ ਚਾਨਣ ਪ੍ਰਾਪਤ ਕਰਦੇ। ਅਸਲ ਵਿੱਚ ਗੁਰਦੁਆਰਾ ਵਿਦਿਆਰਥੀਆਂ ਲਈ ਵਿਦਿਆਲਿਆ, ਆਤਮਿਕ ਗਿਆਨ ਦੇ ਖੋਜੀਆਂ ਲਈ ਬ੍ਰਹਮ ਗਿਆਨ ਦਾ ਸੋਮਾ, ਰੋਗੀਆਂ ਲਈ ਦਵਾਖਾਨਾ, ਭੁੱਖਿਆਂ ਲਈ ਲੰਗਰ, ਮੁਥਾਜਾਂ ਲਈ ਪਨਾਹਘਰ ਅਤੇ ਮੁਸਾਫਰਾਂ ਲਈ ਵਿਸ਼ਰਾਮ ਸਥਾਨ ਹਨ।
ਜਾਂ ਇਉਂ ਕਹਿ ਲਈਏ ਕਿ ਗੁਰਦੁਆਰੇ ਮਨੁੱਖੀ ਜੀਵਨ ਦੀ ਅਭਿਆਸਸ਼ਾਲਾ ਹੁੰਦੇ ਹਨ। ਇੱਥੇ ਗੁਰਸਿੱਖੀ ਦੇ ਆਦਰਸ਼ਾਂ ਅਤੇ ਰਹਿਤ ਮਰਿਆਦਾ ਦਾ ਉਪਦੇਸ਼ ਮਿਲਣਾ ਚਾਹੀਦਾ ਹੈ। ਨਿੱਜੀ ਅਤੇ ਸਮਾਜਿਕ ਜੀਵਨ ਲਈ ਅਗਵਾਈ ਮਿਲਣੀ ਚਾਹੀਦੀ ਹੈ। ਗੁਰਦੁਆਰੇ ਗੁਰਸਿੱਖਾਂ ਲਈ ਉਹਨਾਂ ਦੀ ਜਿੰਦ ਜਾਨ ਅਤੇ ਚਾਨਣ ਮਨਾਰੇ ਹੁੰਦੇ ਹਨ। ਸਿੱਖ ਧਰਮ ਦੇ ਆਰੰਭ ਤੋਂ ਹੀ ਗੁਰੂ ਸਾਹਿਬਾਨਾਂ ਨੇ ਧਰਮਸ਼ਾਲਾ ਰਾਹੀਂ ਲੋਕਾਂ ਨੂੰ ਸੱਚ, ਨਾਮ ਅਤੇ ਕਿਰਤ ਨਾਲ ਜੋੜਿਆ। ਗੁਰੂ ਅਮਰਦਾਸ ਸਾਹਿਬ ਨੇ ਮੰਜੀਆਂ ਅਤੇ ਪੀੜ੍ਹਿਆਂ ਰਾਹੀਂ ਸਿੱਖੀ ਦਾ ਪ੍ਰਚਾਰ ਕੀਤਾ ਤੇ ਕਰਾਇਆ। ਇਤਿਹਾਸ ਗਵਾਹ ਹੈ ਕਿ ਛੇਵੇਂ ਅਤੇ ਦਸਵੇਂ ਪਾਤਸ਼ਾਹ ਦੇ ਸਮੇਂ ਮੁਗਲ ਹਾਕਮਾਂ ਦੇ ਅੱਤਿਆਚਾਰਾਂ ਦਾ ਮੁਕਾਬਲਾ ਕਰਨ ਲਈ ਗੁਰਦੁਆਰਿਆਂ ਵਿੱਚ ਹੀ ਸਿੱਖ ਸੰਗਤਾਂ ਨੂੰ ਜ਼ੁਲਮ ਦੇ ਟਾਕਰੇ ਲਈ ਪ੍ਰੇਰਿਆ ਜਾਂਦਾ ਸੀ। ਲੋੜ ਪੈਣ ਤੇ ਧਰਮ ਯੁੱਧ ਦੀ ਤਿਆਰੀ ਕਰਾਈ ਜਾਂਦੀ ਸੀ, ਕਿਉਂਕਿ ਸਿੱਖ ਧਰਮ ਮਨੁੱਖ ਜਾਤੀ ਨੂੰ ਸਭ ਪੱਖੋਂ ਸੰਪੂਰਨ ਬਣਾਉਣ ਦਾ ਕੇਂਦਰ ਹੈ। ਇਸ ਲਈ ਗੁਰਦੁਆਰੇ ਕੇਵਲ ਪਾਠ ਪੂਜਾ ਲਈ ਹੀ ਨਹੀਂ ਸਨ। ਅੱਜ ਕੱਲ੍ਹ ਗੁਰਦੁਆਰੇ ਸਿਰਫ ਧਾਰਮਿਕ ਕੇਂਦਰ ਬਣ ਕੇ ਰਹਿ ਗਏ ਹਨ। ਮਨੁੱਖ ਦੇ ਜੀਵਨ ਦੇ ਧਾਰਮਿਕ, ਸਮਾਜਿਕ ਅਤੇ ਸਿਆਸੀ ਖੇਤਰਾਂ ਨੂੰ ਵੱਖੋ ਵੱਖ ਨਹੀਂ ਕੀਤਾ ਜਾ ਸਕਦਾ। ਹਰੇਕ ਪੱਖ ਇੱਕ ਦੂਸਰੇ ਉੱਤੇ ਅਸਰ ਪਾਉਂਦਾ ਹੈ। ਇਸ ਲਈ ਜੇ ਕੋਈ ਰਾਜਨੀਤਿਕ ਚਾਲ ਸਿੱਖਾਂ ਨੂੰ ਕਮਜ਼ੋਰ ਜਾਂ ਖਤਮ ਕਰਨ ਲਈ ਚਲਾਈ ਜਾਂਦੀ ਹੈ, ਤਾਂ ਉਸ ਦਾ ਗੁਰਦੁਆਰਿਆਂ ਵਿੱਚੋਂ ਵਿਰੋਧ ਹੋਣਾ ਚਾਹੀਦਾ ਹੈ, ਕਿਉਂਕਿ ਗੁਰਦੁਆਰਿਆਂ ਦਾ ਮੁੱਖ ਮੰਤਵ ਹੀ ਸਿੱਖ ਸਤਿਗੁਰਾਂ ਦੇ ਵਿਚਾਰਾਂ ਦਾ ਪ੍ਰਸਾਰ ਕਰਨਾ ਅਤੇ ਸਿੱਖ ਧਰਮ ਦੀ ਚੜ੍ਹਦੀ ਕਲਾ ਹੈ। ਭਗਤੀ ਤੇ ਸ਼ਕਤੀ ਦਾ ਸੁਮੇਲ ਤਾਂ ਉਸ ਵੇਲੇ ਹੀ ਹੋ ਗਿਆ ਸੀ, ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਬਾਬਰ ਦੇ ਹਮਲੇ ਸਮੇਂ ਬਾਬਰ ਨੂੰ ਜਾਬਰ ਆਖਿਆ ਸੀ ਅਤੇ ਗੁਰੂ ਸਾਹਿਬ ਨੂੰ ਬੰਦੀਖਾਨੇ ਭੇਜਿਆ ਗਿਆ। ਪਰ ਗੁਰੂ ਸਾਹਿਬ ਨੇ ਬੇਖੌਫ ਹੋ ਕੇ ਪਠਾਨ ਹਾਕਮਾਂ ਨੂੰ ਆਪਣੇ ਰਾਜਨੀਤਿਕ ਅਤੇ ਮਨੁੱਖੀ ਫਰਜ਼ ਲਈ ਪ੍ਰੇਰਿਆ। ਪੰਚਮ ਪਾਤਸ਼ਾਹ ਨੇ ਹੁਕਮ ਅਨੁਸਾਰ ਛੇਵੇਂ ਪਾਤਸ਼ਾਹ ਦੀ ਗੁਰਗੱਦੀ ਦੀ ਰਸਮ ਸਮੇਂ ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ ਪਹਿਨੀਆਂ, ਤਾਂ ਭਗਤੀ ਤੇ ਸ਼ਕਤੀ ਦਾ ਸੁਮੇਲ ਉੱਘੜ ਕੇ ਸਾਹਮਣੇ ਆਇਆ। ਭਗਤੀ ਦੇ ਕੇਂਦਰ ਦਰਬਾਰ ਸਾਹਿਬ ਦੇ ਨੇੜੇ ਅਕਾਲ ਤਖਤ ਦੀ ਸਥਾਪਨਾ ਨੇ ਸੁਨਹਿਰੀ ਸਿਧਾਂਤ ਨੂੰ ਹੋਰ ਪੱਕਿਆਂ ਕੀਤਾ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਦੀ ਸਿਰਜਣਾ ਕਰਕੇ ਹਮੇਸ਼ਾ ਲਈ ਮਨੁੱਖਤਾ ਦੇ ਹਿੱਤਾਂ ਦੀ ਰਾਖੀ ਲਈ, ਧਾਰਮਿਕ ਕਦਰਾਂ ਕੀਮਤਾਂ ਦੇ ਪ੍ਰਸਾਰ ਲਈ, ਜ਼ਬਰ ਜ਼ੁਲਮ ਦੇ ਵਿਰੋਧ ਲਈ ਅਕਾਲ ਪੁਰਖ ਦੀ ਫੌਜ ਕਾਇਮ ਕਰ ਦਿੱਤੀ ਅਤੇ ਕਿਹਾ ਕਿ ਜੇ ਸ਼ਾਂਤਮਈ ਢੰਗ ਨਾਲ ਜ਼ਾਲਮ ਸਿੱਧੇ ਰਾਹ ਨਾ ਪਵੇ, ਤਾਂ ਸ਼ਕਤੀ ਦੀ ਵਰਤੋਂ ਬਿਲਕੁਲ ਜਾਇਜ਼ ਹੈ। ਇਸ ਸਭ ਦਾ ਫੈਸਲਾ ਸਾਂਝੀਆਂ ਧਰਮਸ਼ਾਲਾਵਾਂ ਵਿੱਚ ਹੀ ਹੁੰਦਾ ਸੀ। ਅੱਜ ਕੱਲ੍ਹ ਗੁਰਦੁਆਰੇ ਸਿਰਫ ਸ਼ਾਨਦਾਰ ਇਮਾਰਤਾਂ ਬਣ ਕੇ ਰਹਿ ਗਏ ਹਨ। ਵੱਡੇ ਵੱਡੇ ਦੀਵਾਨ ਹਾਲ, ਸ਼ਾਨਦਾਰ ਲੰਗਰ ਹਾਲ, ਸੁੰਦਰ ਗੁੰਬਦ ਅਤੇ ਅੰਦਰ ਹਰ ਆਰਾਮਦਾਇਕ ਸਹੂਲਤਾਂ, ਪਰ ਆਤਮਿਕ ਸਿੱਖਿਆ ਨਹੀਂ ਹੈ। ਸਿਰਫ ਰਸਮੀ ਪਾਠ ਤੇ ਕੀਰਤਨ ਹੁੰਦੇ ਹਨ। ਸਿੱਖੀ ਦੇ ਅਸੂਲਾਂ ਤੇ ਕਦੇ ਚਰਚਾ ਨਹੀਂ ਹੁੰਦੀ। ਨੌਜਵਾਨ ਪੀੜ੍ਹੀ ਗੁਰਦੁਆਰਿਆਂ ਤੋਂ ਦੂਰ ਹੋ ਰਹੀ ਹੈ। ਪ੍ਰਬੰਧਕ ਧਾਰਮਿਕ ਅਤੇ ਸਿਆਸਤ ਦੇ ਦਿਖਾਵੇ ਵਿੱਚ ਫਸੇ ਹੋਏ ਹਨ। ਇਹੀ ਕਾਰਨ ਹੈ ਕਿ ਗੁਰਦੁਆਰੇ ਸਿੱਖੀ ਦੇ ਕੇਂਦਰ ਦੀ ਥਾਂ ਸਿਰਫ ਇਬਾਦਤ ਕਰਨ ਲਈ ਧਾਰਮਿਕ ਸਥਾਨ ਬਣ ਕੇ ਰਹਿ ਗਏ ਹਨ। ਗੁਰਦੁਆਰੇ ਦੀ ਸਹੀ ਪ੍ਰਬੰਧਕੀ ਉਸ ਦੀ ਵਿਕਾਸ ਦੀ ਨੀਂਹ ਹੈ। ਪਹਿਲਾਂ ਤਾਂ ਗੁਰਦੁਆਰੇ ਦੀ ਕਮਾਈ ਗੁਰਦੁਆਰੇ ਦੀ ਕਮੇਟੀ ਉਹ ਲੋਕਾਂ ਤੋਂ ਬਣੇ ਜੋ ਗੁਰਸਿੱਖੀ ਜੀਵਨ ਜਿਉਂਦੇ ਹੋਣ, ਨਾ ਕਿ ਸਿਆਸੀ ਲਾਲਚ ਰੱਖਦੇ ਹੋਣ। ਦੂਸਰਾ, ਕਮੇਟੀ ਸਾਰੀ ਸੰਗਤ ਨੂੰ ਦੱਸੇ ਕਿ ਗੁਰਦੁਆਰੇ ਦੀ ਆਮਦਨ ਕਿੰਨੀ ਹੈ ਤੇ ਖਰਚਾ ਕਿੰਨਾ ਤੇ ਕਿੱਥੇ ਹੋਇਆ ਹੈ। ਗੁਰਦੁਆਰੇ ਦੇ ਪ੍ਰਬੰਧ ਨੌਜਵਾਨਾਂ ਦੇ ਹੱਥਾਂ ਵਿੱਚ ਹੋਣ, ਜਿਸ ਨਾਲ ਉਹਨਾਂ ਵਿੱਚ ਜ਼ਿੰਮੇਵਾਰੀ ਤੇ ਸੇਵਾ ਦਾ ਜਜ਼ਬਾ ਪੈਦਾ ਹੋਵੇ। ਗੁਰਦੁਆਰੇ ਵਿੱਚ ਇਤਿਹਾਸ ਦੇ ਲੈਕਚਰ, ਗੁਰਬਾਣੀ ਤੇ ਵਿਚਾਰ ਹੋਣੀ ਚਾਹੀਦੀ ਹੈ। ਜਿਨ੍ਹਾਂ ਨੂੰ ਗੁਰਬਾਣੀ ਪੜ੍ਹਨੀ ਲਿਖਣੀ ਨਹੀਂ ਆਉਂਦੀ, ਉਹਨਾਂ ਨੂੰ ਪੜ੍ਹਾਉਣ ਲਿਖਾਉਣ ਦਾ ਪ੍ਰਬੰਧ ਹੋਵੇ। ਇਤਿਹਾਸਕ ਕਿਤਾਬਾਂ ਦਾ ਵੀ ਪ੍ਰਬੰਧ ਹੋਣਾ ਚਾਹੀਦਾ ਹੈ। ਗੁਰਦੁਆਰੇ ਵਿੱਚ ਸਿਰਫ ਢਿੱਡ ਭਰਨ ਲਈ ਹੀ ਲੰਗਰ ਨਹੀਂ ਲਗਾਉਣਾ ਚਾਹੀਦਾ, ਸਗੋਂ ਸਮਾਜਿਕ ਸੇਵਾਵਾਂ ਜਿਵੇਂ ਖੂਨਦਾਨ ਕੈਂਪ, ਲੋੜਵੰਦਾਂ ਦੀ ਸਹਾਇਤਾ, ਰੋਗੀਆਂ ਲਈ ਦਵਾਈ ਦਾ ਪ੍ਰਬੰਧ ਹੋਵੇ। ਸਿੱਖੀ ਪ੍ਰਚਾਰ ਅੱਜ ਦੇ ਯੁੱਗ ਵਿੱਚ ਸਭ ਤੋਂ ਵੱਡੀ ਅਤੇ ਪਹਿਲੀ ਲੋੜ ਹੈ। ਇਸ ਲਈ ਗੁਰਮਤਿ ਕੈਂਪ ਅਤੇ ਕੀਰਤਨ ਸਿਖਲਾਈ ਦੀ ਜ਼ਰੂਰਤ ਹੈ। ਕੇਵਲ ਗੁਰਬਾਣੀ ਦਾ ਪਾਠ ਕਰ ਲੈਣਾ ਜਾਂ ਸੁਣ ਲੈਣਾ ਹੀ ਕਾਫੀ ਨਹੀਂ, ਗੁਰਬਾਣੀ ਦੇ ਸ਼ਬਦਾਂ ਦੇ ਅਰਥਾਂ ਨੂੰ ਸਮਝਾਉਣ ਦਾ ਵੀ ਪ੍ਰਬੰਧ ਹੋਵੇ, ਤਾਂ ਕਿ ਗੁਰਸ਼ਬਦ ਤੋਂ ਸਿੱਖਿਆ ਲੈ ਕੇ ਜਗਿਆਸੂ ਜੀਵਨ ਦੀ ਸੇਧ ਲੈ ਸਕੇ। ਸਿਰਫ ਸਿੱਖਾਂ ਨਾਲ ਹੀ ਨਹੀਂ, ਹੋਰ ਧਰਮਾਂ ਦੇ ਲੋਕਾਂ ਨਾਲ ਮਿਲ ਕੇ ਸੱਚਾਈ, ਨਿਆਂ ਅਤੇ ਮਨੁੱਖਤਾ ਦੇ ਭਲੇ ਲਈ ਪ੍ਰਚਾਰ ਕੀਤਾ ਜਾਵੇ। ਪ੍ਰਚਾਰਕਾਂ ਅਤੇ ਗ੍ਰੰਥੀਆਂ ਦੀਆਂ ਪਰਿਵਾਰਕ ਲੋੜਾਂ ਵਾਸਤੇ ਯੋਗ ਤਨਖਾਹ ਦਿੱਤੀ ਜਾਵੇ। ਗੁਰਦੁਆਰੇ ਸਿਰਫ ਮੱਥਾ ਟੇਕਣ ਤੇ ਪ੍ਰਸ਼ਾਦ ਲੈਣ ਤੱਕ ਹੀ ਸੀਮਤ ਨਾ ਹੋਣ, ਸਗੋਂ ਇਹ ਜੀਵਨ ਜਿਉਣ ਦਾ ਤਰੀਕਾ, ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ ਦਾ ਮਕਸਦ ਵੀ ਸਮਝਾਉਣ। ਗੁਰਦੁਆਰੇ ਨੂੰ ਅਜਿਹੇ ਕੇਂਦਰ ਬਣਾਉਣ ਦੀ ਲੋੜ ਹੈ ਜਿੱਥੇ ਹਰ ਉਮਰ ਅਤੇ ਹਰ ਵਰਗ ਦੇ ਲੋਕ ਆਤਮਿਕ ਸੰਤੁਸ਼ਟੀ ਪ੍ਰਾਪਤ ਕਰਨ, ਨੌਜਵਾਨਾਂ ਨੂੰ ਸਹੀ ਦਿਸ਼ਾ ਮਿਲੇ, ਬੱਚਿਆਂ ਨੂੰ ਸਿੱਖੀ ਦਾ ਆਧਾਰ ਮਿਲੇ, ਸਭ ਨੂੰ ਏਕਤਾ, ਪਿਆਰ ਅਤੇ ਸੇਵਾ ਦਾ ਸੁਨੇਹਾ ਮਿਲੇ। ਇਸ ਧਰਤੀ ਤੋਂ ਹਮੇਸ਼ਾ ਗੁਰਬਾਣੀ ਦੀ ਧੁਨ, ਸੇਵਾ ਦੀ ਖੁਸ਼ਬੂ ਅਤੇ ਮਿਲਵਰਤਨ ਦਾ ਸੁਨੇਹਾ ਮਿਲਣਾ ਚਾਹੀਦਾ ਹੈ। ਇਸ ਲਈ ਸਾਨੂੰ ਸਾਡੇ ਗੁਰਦੁਆਰਿਆਂ ਨੂੰ ਮੁੜ ਸਿੱਖ ਧਰਮਸ਼ਾਲਾਵਾਂ ਬਣਾਉਣਾ ਪਵੇਗਾ ਅਤੇ ਸਾਨੂੰ ਗੁਰਬਾਣੀ ਦੇ ਅਸਲ ਸਿਧਾਂਤਾਂ ਵੱਲ ਮੁੜਨਾ ਪਵੇਗਾ, ਤਾਂ ਹੀ ਇਹ ਸਿੱਖੀ ਦੀ ਸਿੱਖਿਆ ਅਤੇ ਪ੍ਰਚਾਰ ਦਾ ਕੇਂਦਰ ਬਣਨਗੇ ਤੇ ਫਿਰ ਸਿਰਫ ਸਿੱਖ ਹੀ ਨਹੀਂ, ਸਗੋਂ ਸਾਰੀ ਮਨੁੱਖਤਾ ਹੀ ਉਸ ਦੀ ਰੋਸ਼ਨੀ ਵਿੱਚ ਪ੍ਰੇਰਿਤ ਹੋ ਕੇ ਸੋਝੀ ਲੈ ਕੇ ਖੁਸ਼ਹਾਲ ਹੋਵੇਗੀ ਅਤੇ ਆਨੰਦ ਪ੍ਰਾਪਤ ਕਰੇਗੀ। ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਹੱਛਾ ਹੋਇਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭੁੱਲਾਂ ਚੁੱਕਾਂ ਦੀ ਮਾਫੀ ਜੀ।
ਭੈਣ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸ਼ਾਇਦ ਤੁਸੀਂ ਪਹਿਲੇ ਸਪੀਕਰ ਹੋ ਜਿਹੜੇ ਆਪਣੇ ਵਿਦਇਨ ਟਾਈਮ ਸਟਾਪ ਕਰ ਗਏ, ਸਮਾਪਤੀ ਕਰ ਗਏ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਤੁਸੀਂ ਜਿਹੜੀ ਐਕਚੁਅਲੀ ਅਸਲੀ ਗੱਲ ਕਰ ਗਏ ਹੋ ਕਿ ਗੁਰਦੁਆਰੇ ਵਿੱਚ ਕੀ ਹੋਣਾ ਚਾਹੀਦਾ, ਬਹੁਤ ਹੀ ਸੋਹਣੇ ਤਰੀਕੇ ਨਾਲ ਦੱਸ ਗਏ ਹੋ ਵੀ ਸਾਡਾ ਮਕਸਦ ਤੇ ਸੀ ਗੁਰਮਤਿ ਦਾ ਗਿਆਨ, ਤੇ ਹੋ ਕਈ ਕੁਛ ਹੋ ਰਿਹਾ। ਆਪ ਜੀ ਦਾ ਬਹੁਤ ਧੰਨਵਾਦ। ਅਗਲੇ ਸਪੀਕਰ ਸਾਡੇ।